ਲੋਹਾ ਸਰਬ ਗੁੱਟਾ ਦੇ ਉੱਤੋਂ ਲਾਟ ਮਾਰਦਾ ਹੈ, ਧੰਨ ਬਾਬਾ ਲੜਿਆ ਜੋ ਬਿਨਾਂ ਸੀਸ ਤੋਂ, ਖੰਡੇ ਦੀ ਵਗਾ ਕੇ ਉਹਦੇ ਧਾਤ ਮਾਰਦਾ। ਸੰਗਤ ਜੀ, ਇਸ ਵਕਤ ਮੌਜੂਦ ਹੈਗੇ ਆ ਉਸ ਸਥਾਨ ਤੇ ਜਿੱਥੇ ਕਿ ਹਰ ਇਤਵਾਰ ਦੇ ਇਤਵਾਰ ਚੁਪਹਿਰਾ ਸਾਹਿਬ ਲੱਗਦਾ ਹੈ। ਸੰਗਤਾਂ ਜਿਹੜੀਆਂ ਨੇ ਵੱਡੀ ਗਿਣਤੀ ਵਿੱਚ ਚੁਪਹਿਰਾ ਸਾਹਿਬ ਕੱਟਣ ਆਉਂਦੀਆਂ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਇਸ ਵਕਤ ਕਿਸ ਤਰੀਕੇ ਨਾਲ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੀ ਹੈ। ਕੋਈ ਜਲ ਦੀ ਸੇਵਾ ਨਿਭਾ ਰਿਹਾ ਹੈ, ਕੋਈ ਇੱਥੇ ਲੰਗਰ ਦੀ ਸੇਵਾ ਵਰਤਾ ਰਿਹਾ। ਸੋ ਵੱਡੀ ਗਿਣਤੀ ਵਿੱਚ ਸੰਗਤ ਇੱਥੇ ਆਉਂਦੀ ਹੈ। ਸੋ ਕਾਰੋਬਾਰ ਵੀ ਲੋਕਾਂ ਦਾ ਬਹੁਤ ਵੱਡੇ ਪੱਧਰ ਤੇ ਜੁੜਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ ਲੋਕੀ ਇੱਥੇ ਪਹੁੰਚੇ ਨੇ ਵੱਡੀ ਗਿਣਤੀ ਦੇ ਵਿੱਚ। ਸੋ ਪਰਿਵਾਰ ਅੱਜ ਇੱਕ ਪਹੁੰਚਿਆ ਭਾਜੀ, ਪਹਿਲਾਂ ਤਾਂ ਫਤਿਹ ਦੀ ਸਾਂਝ ਪਾਈਏ ਸਾਰੀ ਸੰਗਤ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ।
ਬਾਈ ਜੀ, ਕੀ ਕਾਰਨ ਹੈ? ਬੜੇ ਵਧੀਆ ਤੁਸੀਂ ਅੱਜ ਕਹਿ ਸਕਦੇ ਆ ਗੋਲ ਦਮਾਲੇ ਸਜਾਏ ਆ ਪੀਲੇ ਰੰਗ ਦੇ ਨਾਲ, ਬੱਚੇ ਨਾਲ ਤੁਹਾਡੇ ਪਤਨੀ ਇੱਥੇ ਪਹੁੰਚੇ ਇਤਵਾਰ ਦੇ ਦਿਨ। ਲੋਕੀ ਤੇ ਘੁੰਮਣ ਫਿਰਨ ਗਏ ਆ, ਲੋਕੀ ਕਲੱਬਾਂ 'ਚ ਫਿਲਮਾਂ ਦੇਖਣ ਗਏ, ਤੁਸੀਂ ਤਪਦੀ ਗਰਮੀ ਦੇ ਵਿੱਚ ਇੱਥੇ ਚੁਪਹਿਰਾ ਸਾਹਿਬ ਕੱਟਣ ਆਏ ਹੋ।
ਹਾਂਜੀ ਬਾਬਾ ਜੀ, ਪਤਾ ਕੀ ਐਕਚੁਅਲੀ ਇੱਥੋਂ ਦੀ ਮੰਨਤਾ ਦੇ ਹਿਸਾਬ ਨਾਲ ਆਪਾਂ ਪਿੰਡ ਵਰਪਾਲ ਤੋਂ ਆਏ ਆ ਤੇ ਆਪਾਂ ਹਰ ਐਤਵਾਰ ਤਕਰੀਬਨ ਆਉਂਦੇ ਆ।
ਅੱਛਾ, ਕੋਈ ਵਿਸ਼ੇਸ਼ ਕਾਰਨ ਇੱਥੇ ਆਉਣ ਦਾ?
ਹਾਂਜੀ, ਵਿਸ਼ੇਸ਼ ਕਾਰਨ ਗੁਰੂ ਸਾਹਿਬ ਦੀ ਕਿਰਪਾ ਵਾਧੂ ਆ, ਜਿਹੜੀ ਚੀਜ਼ ਮੰਗੀ ਦੀ ਆ ਸਭ ਕੁਝ ਇੱਥੋਂ ਹੀ ਮਿਲਿਆ ਆ।
ਇੱਥੋਂ ਹੀ ਮਿਲਦਾ ਸਭ ਕੁਝ, ਸਭ ਕੁਝ ਇੱਥੋਂ ਹੀ ਮਿਲਿਆ।
ਅੱਛਾ, ਕੀ ਕੋਈ ਮੰਨਦਾ ਕੋਈ ਅਜਿਹਾ ਕੋਈ ਹੋਵੇ, ਕੋਈ ਸੁੱਖਿਆ ਹੋਵੇ
ਹਾਂਜੀ,
ਮੇਰਾ ਬਹੁਤ ਵੱਡਾ ਦੁੱਖ ਟੁੱਟ ਗਿਆ ਵਾ, ਬਹੁਤ ਵੱਡਾ ਲੱਗਾ ਸੀ।
ਬਾਬਾ ਜੀ ਕੋਈ ਕੰਮ? ਦੁੱਖ ਟੁੱਟ ਗਿਆ, ਸਾਂਝਾ ਕਰ ਸੋ ਸੰਗਤਾਂ ਨਾਲ।
ਐਕਚੁਅਲੀ ਸਾਡਾ ਜਿਹੜਾ ਲੜਕਾ ਵੀ ਆ ਨਾ, ਇਹਨੂੰ ਵੀ ਆਪਾਂ ਹਸਪੀਟਲ ਗਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਹਦੇ ਦਿਮਾਗ ਦੀ ਮਤਲਬ ਕੋਈ ਵਿਕਸਿਤ ਨਹੀਂ ਹੋਇਆ, ਵਿਕਸਿਤ ਨਹੀਂ ਹੋਇਆ ਬੱਚਾ ਜਦੋਂ ਪੇਟ 'ਚ ਹੀ ਸੀ ਅਜੇ, ਉਦੋਂ ਇਹੀ ਕਹਿੰਦੇ ਆਪਾਂ ਇੱਥੇ ਹੀ ਮੱਥਾ ਟੇਕਦੇ ਰਹੇ ਤੇ ਆਪਣੇ ਵਧੀਆ ਹੁਣ ਵੇਖੋ ਸਾਰਾ ਕੁਝ ਤੇ ਚੰਗਾ ਭਲਾ ਆ, ਕੋਈ ਦਿੱਕਤ ਨਹੀਂ।
ਹਾਂ, ਦਿਮਾਗ ਵਿਕਸਿਤ ਨਹੀਂ ਹੋਇਆ। ਹਾਂ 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 ਹਾਂ, ਕੀ ਬਾਤ ਹੈ, ਕਰਿਸ਼ਮਾ ਕਹਿ ਸਕਦੇ ਹਾਂ ਗੁਰੂ ਸਾਹਿਬ ਦਾ।
ਹਾਂਜੀ, ਬਹੁਤ ਸਾਡੇ ਭਾਸ਼ਾ ਤੇ ਕਰਿਸ਼ਮਾ ਹੀ ਆ।
ਅੱਛਾ, ਡਾਕਟਰ ਕਹਿੰਦੇ ਸੀਗੇ ਕਿ ਵਿਕਸਿਤ ਨਹੀਂ ਹੋਇਆ ਦਿਮਾਗ ਤੋਂ।
ਹਾਂਜੀ, ਕਹਿੰਦੇ ਇਹ ਹੋ ਸਕਦਾ ਹੈ ਜਨਮ ਤੋਂ ਬਾਅਦ ਕਿਹਦਾ ਦਿਮਾਗ ਨਾ ਹੋਵੇ, ਜਾਂ ਜਿੱਦਾਂ ਤੁਹਾਨੂੰ ਪਤਾ ਹੀ ਆ ਕਿ ਦਿਮਾਗ ਤੋਂ ਸਿੱਧਾ ਬੰਦਾ ਹੁੰਦਾ, ਤੇ ਤੁਸੀਂ ਡਿਸੀਜਨ ਕੀ ਲੈਣਾ।
ਕੀ ਬਾਤ ਹੈ, ਤੇ ਗੁਰੂ ਸਾਹਿਬ ਦੀ ਕਿਰਪਾ ਨੂੰ ਮੈਨੂੰ ਲੱਗਦਾ ਡਾਕਟਰ ਨੂੰ ਮੱਤ ਦਊਗਾ ਇਹ।
ਹਾਂਜੀ ਹਾਂਜੀ ਹਾਂਜੀ, ਡਾਕਟਰ ਸਾਹਿਬ ਨੂੰ ਤੇ ਇਹ ਚੀਜ਼ ਵੇਖਣੀ ਚਾਹੀਦੀ ਹੈ ਨਾ ਕਿ ਉਹਨਾਂ ਨੂੰ ਪਹਿਲੇ ਤੋਂ ਗੈਸ ਕਰਕੇ ਉਹਨਾਂ ਨੇ ਦੱਸਿਆ ਜੋ ਵੀ।
ਕੀ ਬਾਤ। ਪਰ ਉਹਨਾਂ ਦਾ ਵੀ ਕਸੂਰ ਨਹੀਂ ਹੈ ਨਾ, ਜਿੱਥੇ ਉਹਨਾਂ ਦੀ ਸਾਇੰਸ ਖਤਮ ਹੋ ਜਾਂਦੀ ਉੱਥੋਂ ਦੇ ਗੁਰੂ ਸਾਹਿਬ ਦੀ ਕਿਰਪਾ ਸ਼ੁਰੂ ਹੁੰਦੀ ਹੈ।
ਹਾਂਜੀ, ਉੱਥੋਂ ਤੇ ਗੁਰੂ ਸਾਹਿਬ ਦੀ ਕਿਰਪਾ ਸ਼ੁਰੂ ਹੁੰਦੀ। ਹਾਂਜੀ
ਜੇ ਉਹ ਗੁਰੂ ਸਾਹਿਬ ਦੀ ਕਿਰਪਾ ਜਿੰਨਾ ਸੋਚ ਲੈਣ, ਜੇ ਉਹਨਾਂ ਦੀ ਸਾਇੰਸ ਇੰਨੀ ਤਰੱਕੀ ਕੀਤੀ ਹੋਵੇ ਤੇ ਫਿਰ ਗੁਰੂ ਸਾਹਿਬ ਤੇ ਫਿਰ ਕਿੱਦਾਂ ਮੁਕਾਬਲਾ ਹੋ ਜਾਊਗਾ, ਹਨਾ?
ਹਾਂਜੀ, ਇਹ ਤਾਂ ਹੈ ਜੀ ਫਿਰ।
ਕੀ ਬਾਤ ਹੈ,
ਹਾਂਜੀ, ਉਹ ਤੇ ਆ ਵੇਖ ਲਓ ਹੁਣ ਤੁਹਾਡੇ ਸਾਹਮਣੇ। ਚੱਲ ਪੁੱਤ ਫਤਿਹ ਬੁਲਾਓ।
ਫਤਿਹ ਬੁਲਾਓ।
ਵਾਹਿਗੁਰੂ ਜੀ ਕਾ ਖਾਲਸਾ।
ਕੀ ਨਾਮ ਆ ਆਪਣਾ?
ਨਾਮ ਦੱਸ ਦੋ। ਨਹੀਂ ਅਜੇ ਸੰਗ ਦਾ।
ਕਿੰਨੀ ਚਿਰ ਹੋ ਗਈ ਬਾਜੀ ਵੈਸੇ ਉੱਥੇ ਹੁੰਦੇ ਆ?
ਆਪਾਂ ਨੂੰ ਤਕਰੀਬਨ ਹੀ ਆਪਾਂ ਨੂੰ 8-10 ਸਾਲ ਹੋ ਹੀ ਗਏ, ਆਪਾਂ ਵੈਸੇ ਜਨਮ ਤੋਂ ਇਦਾਂ ਹੀ ਆਉਂਦੇ ਆਪਾਂ।
ਕੀ ਬਾਤ, ਤੇ ਹੁਣ ਆਉਂਦੇ ਰਹਿਣਾ ਸਾਰੀ ਉਮਰ?
ਹਾਂਜੀ, ਇਹ ਤੋਂ ਬਿਨਾਂ ਕਿੱਥੇ ਜਾਣਾ ਆਪਾਂ।
ਕੀ ਬਾਤ ਹੈ, ਕਿੱਦਾਂ ਹੈ।
ਹਾਂਜੀ,
ਤੁਸੀਂ ਕੀ ਕਹਿਣਾ ਚਾਹੁੰਦੇ ਮਾਤਾ ਜੀ, ਇੰਨੀ ਵੱਡੀ ਗਿਣਤੀ ਸੰਗਤ ਜਦੋਂ ਪਹੁੰਚਦੀ ਹੈ ਇਤਵਾਰ ਦੇ ਇਤਵਾਰ, ਕਿਉਂਕਿ ਅੱਜ ਦਾ ਉਹ ਸਮਾਂ ਲੋਕ ਕਹਿੰਦੇ ਸਾਡੇ ਸਰੀਰ ਨਹੀਂ ਚੱਲਦੇ, ਗੋਡੇ ਨਹੀਂ ਚੱਲਦੇ, ਤੇ ਐਡੀ ਗਰਮੀ ਦੇ ਵਿੱਚ ਇੰਨੀ ਵੱਡੀ ਗਿਣਤੀ ਸੰਗਤ ਇੱਥੇ ਪਹੁੰਚਦੀ ਹੈ, ਬਜ਼ੁਰਗ ਬੱਚੇ ਕਿੱਦਾਂ ਮਹਿਸੂਸ ਕਰਦੇ ਹੋ ਇੱਥੇ?
ਬਹੁਤ ਵਧੀਆ, ਬਾਬਾ ਜੀ ਦੀ ਕਿਰਪਾ, ਦੀਪ ਸਿੰਘ ਦੀ, ਕੋਈ ਪਰਵਾਹ ਨਹੀਂ ਲੱਤਾਂ ਗੋਡਿਆਂ ਦੀ, ਲਈ ਆਉਂਦਾ।
ਕੀ ਬਾਤ ਹੈ। ਸ਼ਹੀਦੇ ਕਮਾਲ ਕਹਿੰਦੇ ਬਾਬਾ ਜੀ ਨੂੰ ਆਪਾਂ।
ਹਾਂਜੀ, ਲਈ ਆਉਂਦਾ ਆਪਣੀ ਸ਼ਕਤੀ ਦੇ ਨਾਲ। ਹਾਂਜੀ,
ਤੇ ਕੁਝ ਮਾਤਾ ਜੀ ਇੱਥੇ ਕੋਈ ਮਨ ਚ ਅਜਿਹਾ ਹੋਵੇ ਕਿ
ਪੂਰੀ ਹੋ ਜਾਂਦੀ ਹੈ, ਜੋ ਮੰਗ ਲਓ ਆਸ ਮੁਰਾਦ ਪੂਰੀ ਹੋ ਜਾਂਦੀ ਹੈ।
ਕੀ ਬਾਤ, ਸਭ ਕੁਝ ਮਿਲਦਾ ਬਾਬਾ ਜੀ ਦਾ।
ਹਾਂ, ਸਭ ਕੁਝ ਮਿਲਿਆ ਸਾਨੂੰ, ਬੜਾ ਕੁਝ ਮਿਲਿਆ ਆ, ਪਰਿਵਾਰ ਮਿਲਿਆ, ਸਭ ਕੁਝ ਮਿਲਿਆ।
ਉੱਥੇ ਕੁਛ ਨਹੀਂ ਜੀ।
ਕਿਆ ਬਾਤ, ਬਹੁਤ ਬਹੁਤ ਧੰਨਵਾਦ ਬਾਈ ਜੀ।
ਹਾਂਜੀ, ਤਾਂ।
ਸੋ ਬਿਲਕੁਲ ਤੁਸੀਂ ਦੇਖੋ, ਕਹਿੰਦੇ ਕਿ ਡਾਕਟਰਾਂ ਨੇ ਕਿਹਾ ਸੀਗਾ ਦਿਮਾਗ ਵਿਕਸਿਤ ਨਹੀਂ ਹੋ ਸਕਦਾ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅੱਜ ਉਹ ਬੱਚਾ ਬੜੀ ਖੁਸ਼ੀ ਦੇ ਨਾਲ ਇੱਥੇ ਨਤਮਸਤਕ ਹੋਣ ਆਇਆ। ਸੋ ਤੁਸੀਂ ਵੱਡੀ ਗਿਣਤੀ 'ਚ ਦੇਖ ਸਕਦੇ ਹੋ ਇੱਥੇ। ਮਾਤਾ ਜੀ, ਕਿੰਨਾ ਕੁ ਸਮਾਂ ਹੋ ਗਿਆ ਇੱਥੇ ਆਉਂਦੇ?
ਸਾਨੂੰ ਵਾਹਿਗੁਰੂ ਹੋ ਗਿਆ 3-4 ਸਾਲ ਹੋ ਗਏ ਆਉਂਦਿਆਂ।
ਹਾਂਜੀ, 3-4 ਸਾਲ ਹੋ ਗਏ। ਤੇ ਇੰਨੀ ਗਰਮੀ 'ਚ ਅੱਜ ਇੱਥੇ ਆਏ ਹੋ,
ਬਹੁਤ ਗਰਮੀ ਇਸ ਤਰ੍ਹਾਂ ਮਹਾਰਾਜ ਆਸਾਂ ਮੁਰਾਦਾਂ ਪੂਰੀਆਂ ਕਰਦਾ ਆਈਦਾ।
ਤੇ ਨਹੀਂ ਤੇ ਗਰਮੀ 'ਚ ਦਿਲ ਨਹੀਂ ਕਰਦਾ ਘਰੇ ਸੋਈਏ ਪੱਖਾ ਛੱਡ ਕੇ?
ਗੁਰੂ ਦੇ ਘਰ ਆਉਣ ਨੂੰ ਜੀ ਕਰਦਾ।
ਇੱਥੇ ਆ ਕੇ ਗੁਰਬਾਣੀ ਦਾ ਜਿਹੜਾ ਆਨੰਦ ਮਿਲਦਾ ਉਹ ਜ਼ਿਆਦਾ ਚੰਗਾ।
ਹਾਂਜੀ, ਬਹੁਤ ਵਧੀਆ ਲੱਗਦਾ ਸੁਖਨਾ ਤਾਂ।
ਕਿਆ ਬਾਤ ਹੈ। ਸੋ ਬਿਲਕੁਲ ਕਿਤੇ ਨਾ ਕਹਿੰਦੇ ਆ ਕਿ ਜਦੋਂ ਗੁਰਬਾਣੀ ਹੁੰਦੀ ਹੈ ਨਾ, ਉਹ ਹਿਰਦੇ ਠਾਰਦੀ ਹੈ। ਸੋ ਤਦ ਕਾਰਨ ਨਹੀਂ ਮੈਨੂੰ ਲੱਗਦਾ ਸੰਗਤਾਂ ਜਿਹੜੀਆਂ ਇੱਥੇ ਪਹੁੰਚਦੀਆਂ ਨੇ, ਕਿਉਂਕਿ ਗਰਮੀ ਲੱਗਦੀ ਨਹੀਂ। ਸੋ ਤੁਸੀਂ ਦੇਖੋ ਕਿੱਡੀ ਵੱਡੀ ਗਿਣਤੀ ਵਿੱਚ ਇੱਥੇ ਸੰਗਤ ਪਹੁੰਚੀ ਹੈ। ਸੰਗਤ ਇੱਥੇ ਜਿਹੜਾ ਜਲ ਦੀ ਸੇਵਾ ਨਿਭਾ ਰਹੀ ਹੈ।
ਉਹਦਾ ਮੱਥਾ ਟੇਕਣ ਆਇਆ, ਦਰਸ਼ਨ ਕਰਨਾ ਹੈ ਮਹਾਰਾਜ ਦੇ।
ਅੱਛਾ, ਚਲੋ ਕਦੋਂ ਸ਼ੁਰੂ। ਸੋ ਬਿਲਕੁਲ ਹੋਰ ਵੀ ਸੰਗਤ ਪਹੁੰਚੀ ਹੈ। ਮਾਤਾ ਜੀ, ਕਿੱਥੋਂ ਆਏ ਹੋ ਜੀ?
ਮੈਂ ਇੱਧਰੋਂ ਬੱਚੀ ਮਿੰਟ ਤੋਂ ਆਈ, ਵਾਹਗਾ ਬਾਰਡਰ ਅਟਾਰੀ ਤੋਂ।
ਕਿਆ ਬਾਤ ਹੈ। ਮਾਤਾ ਜੀ, ਕਿੰਨੀ ਚਿਰ ਹੋ ਗਈ ਇੱਥੇ ਆਉਂਦੇ ਆ?
ਮੈਨੂੰ ਸਾਲ 2 ਸਾਲ ਹੋ ਗਏ ਆਉਂਦਿਆਂ ਨੂੰ।
ਸਾਲ 2 ਸਾਲ ਹੋ ਗਏ। ਤੇ ਇੰਨੀ ਗਰਮੀ 'ਚ ਆਉਣ ਦਾ ਕੋਈ ਵਿਸ਼ੇਸ਼ ਕਾਰਨ?
ਹਾਂ, ਗੁਰੂ ਘਰ ਐਤਵਾਰ ਆਉਣਾ ਹੀ ਪੈਂਦਾ ਹੈ, ਨਾਲੇ ਚੁਪਹਿਰੇ ਦੀ ਹਾਜ਼ਰੀ ਭਰੀ ਦੀ।
ਕਿਆ ਬਾਤ। ਤੇ ਕੋਈ ਵੱਖਰਾ ਮਹਿਸੂਸ ਹੁੰਦਾ ਚੁਪਹਿਰੇ ਜਾ ਕੇ?
ਹਾਂ, ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਮਹਾਰਾਜ ਕਰਦੇ ਉਹਦੇ ਕਰਕੇ
ਕੋਈ ਅਜਿਹਾ ਕੁਛ ਮਨ 'ਚ ਸੁੱਖਿਆ ਹੋਵੇ ਜਿਹੜਾ ਬਾਬਾ ਜੀ ਦੇ ਦਰ ਤੋਂ ਮਿਲਿਆ ਹੋਵੇ?
ਬਸ ਪੂਰੀ ਹੋ ਜਾਂਦੀ ਸਭ ਜੋ ਮਿਲਦੇ।
ਸਭ ਜੋ ਮਿਲਦਾ, ਪਰਿਵਾਰ ਸੁਖੀ ਹੈ, ਕਿਰਪਾ ਬਾਬਾ ਜੀ ਦੀ।
ਹਾਂ, ਪਰਿਵਾਰ ਠੀਕ ਠਾਕ, ਕਿਰਪਾ।
ਆਉਂਦੇ ਰਹਿਣਾ ਫਿਰ ਇੰਨੀ ਗਰਮੀ 'ਚ, ਕਿਉਂਕਿ ਤੁਹਾਡੀ ਉਮਰ 'ਚ ਆ ਕੇ ਤੇ ਅੱਜ ਕੱਲ੍ਹ ਤੇ ਜਵਾਨ ਨੂੰ ਆ ਕਹਿ ਦਿੰਦੀਆਂ ਸਾਡੇ ਕੋਲ ਕੰਮ ਨਹੀਂ ਹੁੰਦੇ, ਸਾਡੇ ਸਰੀਰ ਨਹੀਂ ਚੱਲਦੇ ਹੈ, ਇੱਥੇ ਆਉਣਾ ਜ਼ਰੂਰੀ ਹੈ।
ਭਰਾਵਾ ਚੱਲਦੇ ਰਹਿਣੇ ਆ, ਕੰਮ ਚੱਲਦੇ ਰਹਿਣੇ ਆ। ਹਾਂ, ਇੱਥੇ ਆਉਣਾ ਜ਼ਰੂਰੀ, ਕੰਮ ਛੱਡ ਕੇ ਵੀ ਆਉਣਾ ਪੈਂਦਾ।
ਸੋ ਬਿਲਕੁਲ ਤੁਸੀਂ ਦੇਖੋ ਬੜੀ ਵੱਡੀ ਗਿਣਤੀ 'ਚ ਸੰਗਤ ਪਹੁੰਚਦੀ ਆ। ਕੀ ਕਹਿਣਾ ਚਾਹੁੰਦੇ ਹੋ, ਇੱਥੇ ਪਹੁੰਚੇ ਹੋ, ਤੁਹਾਡੇ ਉਮਰ ਦੇ ਬੱਚੇ ਖੇਡਦੇ ਪਏ ਆ ਜਾਂ ਘਰਾਂ 'ਚ ਬੈਠੇ ਫੋਨ ਚਲਾ ਰਹੇ ਆ, ਤੁਸੀਂ ਇੱਥੇ ਮੱਥਾ ਟੇਕਣ ਆਏ ਹੋ?
ਆਪਾਂ ਤੇ ਹਰ ਵਾਰੀ ਆਉਂਦੇ ਆ।
ਹਰ ਐਤਵਾਰ ਆਉਂਦੇ ਹੋ? ਆਉਣ ਦਾ ਕਾਰਨ ਕੀ ਇੱਥੇ
ਆਪਾਂ ਮੱਥਾ ਟੇਕਣ ਆਈਦਾ ਬਾਬੇ ਦੇ ਘਰ।
ਮੱਥਾ ਟੇਕਣ? ਤੇ ਮੱਥਾ ਟੇਕ ਕੇ ਕੀ ਮਹਿਸੂਸ ਹੁੰਦਾ ਇੱਥੇ?
ਵਾਧੂ ਕੁੱਖ ਸੇਵਾ ਕਰ ਲਈ।
ਸੇਵਾ ਕਰੀ ਦੀ ਹੈ। ਤੇ ਕੋਈ ਮਨ 'ਚ ਅਜਿਹਾ ਕੁਛ ਹੋਵੇ ਕਿ ਬਾਬਾ ਜੀ ਤੁਹਾਡੇ ਕੋਲੋਂ ਇਹ ਲੈਣਾ ਸੇਵਾ ਕਰਕੇ
ਮਿਲ ਜਾਂਦਾ।
ਮਿਲ ਜਾਂਦਾ? ਕਿਆ ਬਾਤ ਹੈ। ਸੋ ਹੱਸਦਾ ਤੁਸੀਂ ਦੇਖੋ ਬੱਚਾ ਜਿਹੜਾ ਇੱਥੇ ਕਹਿੰਦਾ ਜੋ ਮਨ ਚ ਆਉਂਦਾ ਮਿਲ ਜਾਂਦਾ ਬਾਬਾ ਜੀ ਦੇ ਦਰ ਤੋਂ। ਸੋ ਹੋਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਦਿੰਦੇ ਆ। ਇਸ ਵਕਤ ਚੁਪਹਿਰਾ ਸਾਹਿਬ ਦੇ ਵਿੱਚ ਤੁਸੀਂ ਸੰਗਤ ਦੀ ਗਿਣਤੀ ਦੇਖੋ, ਕਿੱਡੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਸੋ ਲਗਾਤਾਰ ਜੇਕਰ ਆਪਾਂ ਗੱਲ ਕਰੀਏ, ਮਾਤਾ ਜੀ ਕਿੰਨਾ ਸਮਾਂ ਹੋ ਗਿਆ ਇੱਥੇ ਆਉਂਦੇ ਆਪਾਂ ਨੂੰ?
ਹਾਂਜੀ,
ਕਿੰਨਾ ਸਮਾਂ ਹੋ ਗਿਆ ਜੀ ਚੁਪਹਿਰਾ ਸਾਹਿਬ ਆਉਂਦੇ ਆ?
ਸਾਨੂੰ ਹੋ ਗਏ ਇੱਥੇ ਮੰਨ ਲਓ 5-6 ਮਹੀਨੇ ਹੋ ਗਏ ਆ ਸਾਨੂੰ।
5-6 ਮਹੀਨੇ ਹੋ ਗਏ। ਕਿੱਥੋਂ ਆਏ? ਕਿੱਥੋਂ?
ਅਸੀਂ ਚੋਹਲਾ ਸਾਹਿਬ ਲਾਗੋਂ।
ਚੋਹਲਾ ਸਾਹਿਬ ਲਾਗੇ। ਤੇ ਮਾਤਾ ਜੀ ਕੀ ਕਾਰਨ ਹੈ ਇੰਨੀ ਗਰਮੀ ਦੇ ਵਿੱਚ ਇੱਥੇ ਤੁਸੀਂ ਪਹੁੰਚੇ ਹੋ? ਲੋਕ ਘਰਾਂ 'ਚ ਸੁੱਤੇ ਏਸੀ ਛੱਡ ਕੇ ਤੇ ਤੁਸੀਂ ਇੰਨੀ ਧੁੱਪ, ਕੜਾਕੀ ਧੁੱਪ
ਇੰਨੀ ਆ ਵੀ
ਜੇ ਸਾਡੇ ਗੁਰੂ ਨੂੰ ਨਹੀਂ ਨਾ ਗਰਮੀ ਲੱਗੀ ਤੇ ਅਸੀਂ ਵੀ ਉਹਦੇ ਚੇਲੇ ਹੀ ਆ।
ਹਾਂ, ਕਿਆ ਬਾਤ,
ਸਾਡੇ ਗੁਰੂ ਨੇ ਕੁਰਬਾਨੀਆਂ ਦਿੱਤੀਆਂ ਸਾਡੇ ਪਿੱਛੇ ਤੇ ਅਸੀਂ ਉਹਦੇ ਚੇਲੇ ਆ। ਅਸੀਂ ਨਹੀਂ ਗਰਮੀ ਮਨਾਉਂਦੇ, ਅਸੀਂ ਵੀ ਬਹਿਣ ਨੂੰ ਤਿਆਰ ਵਾਂ, ਅਸੀਂ ਗੁਰੂ ਦੇ ਸੇਵਕ ਵਾਂ।
ਕਿਆ ਬਾਤ। ਉਹਦੇ ਤੱਤੀ ਤਵੀ ਤੇ ਬਹਿ ਗਏ ਸੀ ਇੰਨੀ ਗਰਮੀ 'ਚ। ਕਿਆ ਬਾਤ। ਹਾਂ, ਤੇ ਮਾਤਾ ਜੀ, ਕੀ ਕੁਝ ਇੱਥੇ ਮਹਿਸੂਸ ਹੁੰਦਾ ਜਦੋਂ ਇੰਨੀ ਵੱਡੀ ਗਿਣਤੀ ਸੰਗਤ ਦੇਖਦੇ ਹੋ?
ਤੇ ਬਹੁਤ ਕੁਝ ਮਹਿਸੂਸ ਹੁੰਦਾ, ਬਹੁਤ ਕਰਨ ਵਾਲੇ ਸੰਤ ਵਾ।
ਸੋ ਇਸ ਵਕਤ ਮੌਜੂਦ ਆ ਜੋੜਾ ਘਰ ਦੇ ਵਿੱਚ, ਜਿੱਥੇ ਕਿ ਸੰਗਤਾਂ ਸੇਵਾ ਕਰ ਰਹੀਆਂ ਨੇ। ਇੱਧਰ ਪਹਿਲਾਂ ਤੁਸੀਂ ਬਾਪੂ ਜੀ ਦੇਖੋ, ਇੱਕ ਪੈਰ ਤੋਂ ਬਾਪੂ ਜੀ ਦੇ ਥੋੜੀ ਜਿਹੀ ਦਿੱਕਤ ਹੈਗੀ ਹੈ, ਲੇਕਿਨ ਫਿਰ ਵੀ ਸੇਵਾ ਨਿਭਾ ਰਹੇ ਆ। ਬਾਪੂ ਜੀ, ਪਹਿਲਾਂ ਫਤਿਹ ਦੀ ਸਾਂਝ ਪਾਈਏ ਸੰਗਤ ਨਾਲ।
ਹਾਂਜੀ,
ਫਤਿਹ ਦੀ ਸਾਂਝ ਪਾਈਏ ਪਹਿਲਾਂ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਪੂ ਜੀ, ਕੀ ਨਾਂ ਜੀ ਆਪਣਾ ਤੇ ਕਿੱਥੋਂ ਆਏ ਹੋ?
ਮੁਖਤਾਰ ਸਿੰਘ, ਗੰਡੀਵਿੰਡ ਧੱਤਲ ਤੋਂ।
ਕੀ ਬਾਤ ਹੈ। ਤੇ ਬਾਪੂ ਜੀ, ਆਪਣੇ ਇੱਥੇ ਸੇਵਾ ਨਿਭਾਉਣ ਆਏ ਹੋ ਜੋੜੇ ਘਰ 'ਚ?
ਹਾਜ਼ਰੀ ਭਰਨ ਆਏ ਆ, ਬਾਬੇ ਦੇ ਮੱਥਾ ਟੇਕਣਾ ਹੈ।
ਬਾਪੂ ਜੀ, ਆਪਣੇ ਪੈਰ 'ਚ ਦਿੱਕਤ ਹੈ ਇੱਥੇ ਤੇ ਫਿਰ ਵੀ ਆਪਾਂ ਇੰਨੀ ਦੂਰੋਂ ਇੱਥੇ ਹਾਜ਼ਰੀ ਭਰਨ ਆਏ ਆ।
ਉਹ ਮਾਲਕ ਲਿਆਉਣ ਵਾਲਾ ਵਾਹਿਗੁਰੂ ਪਾਤਸ਼ਾਹ।
ਇੱਥੇ ਆ ਕੇ ਵੱਖਰਾ ਮਹਿਸੂਸ ਹੁੰਦਾ ਫਿਰ ਕੁਝ, ਜਦੋਂ ਸੰਗਤਾਂ ਦੇ ਨਾਲ ਰਲ ਮਿਲ ਕੇ ਇੱਥੇ ਬੈਠਦੇ ਹੋ, ਸੇਵਾ ਨਿਭਾਉਂਦੇ ਹੋ, ਗੁਰਬਾਣੀ ਸੁਣਦੇ ਹੋ,
ਹਾਂ, ਬਹੁਤ ਜ਼ਿਆਦਾ ਤੇ ਹਾਂਜੀ, ਹਰ ਐਤਵਾਰ ਆਉਂਦੇ ਅਸੀਂ।
ਆਨੰਦ ਆਉਂਦਾ? ਹਰ ਐਤਵਾਰ ਆਉਂਦੇ। ਕਿੰਨੇ ਸਾਲ ਹੋ ਗਏ ਆਉਂਦੇ ਆ?
ਵਾਹਵਾ ਸਾਲ ਕੁ ਹੋ ਹੀ ਗਿਆ।
ਸਾਲ ਹੋ ਗਿਆ।
ਹਾਂਜੀ।
ਸੋ ਬਿਲਕੁਲ ਤੁਸੀਂ ਦੇਖੋ, ਸਾਲ ਹੋ ਗਿਆ ਬਾਪੂ ਜੀ ਨੂੰ, ਪੈਰ 'ਚ ਦਿੱਕਤ ਹੈ, ਲੇਕਿਨ ਫਿਰ ਵੀ ਇੱਥੇ ਆਉਂਦੇ ਨੇ ਸੇਵਾ ਨਿਭਾਉਣ ਲਈ। ਸੋ ਹੋਰ ਵੀ ਜੋੜੇ ਘਰ ਦੇ ਸੇਵਾਦਾਰ ਮੌਜੂਦ ਨੇ। ਬਾਈ ਜੀ, ਫਤਿਹ ਦੀ ਸਾਂਝ ਪਾਈਏ ਸੰਗਤ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਾਈ ਜੀ, ਕੀ ਨਾਮ ਆਪਣਾ?
ਨਿਰਵੈਰ ਸਿੰਘ ਜੀ।
ਕਿੰਨੇ ਸਾਲ ਹੋ ਗਏ ਇੱਥੇ ਸੇਵਾ ਨਿਭਾਉਂਦੇ, ਕਦੋਂ ਤੋਂ ਕਰਦੇ ਹੋ?
ਮੈਨੂੰ ਜੀ ਇੱਥੇ 2.5 ਤੋਂ 3 ਸਾਲ ਹੋ ਗਏ ਆ। ਪਹਿਲਾਂ ਮੇਰਾ ਬੇਟਾ ਆਉਂਦਾ ਸੀ, ਉਹ ਬਾਬਾ ਦੀਪ ਸਿੰਘ ਦੀ ਕਿਰਪਾ ਸੀ, ਉਹ ਇੰਗਲੈਂਡ ਗਿਆ, ਇੰਗਲੈਂਡ ਤੋਂ ਗਾੜੀ ਅਮਰੀਕਾ ਚਲੇ ਗਿਆ ਤੇ ਉਸ ਤੋਂ ਬਾਅਦ ਮੇਰੀ ਬੇਟੀ ਇੰਗਲੈਂਡ ਚਲੇ ਗਈ ਆ। ਬੜੀ ਕਿਰਪਾ ਹੀ ਮਾਲਕ ਦੀ, ਜੋੜੇ ਝਾੜ ਜਾਈਦੇ ਆ, ਮਹਾਰਾਜ ਦੀ ਕਿਰਪਾ ਹੀ ਪਈ ਆ, ਧੰਨ ਧੰਨ ਹੋਈ ਆ। ਹੁਣ ਬੱਚੇ ਕਹਿੰਦੇ ਵੀ ਵਿਹਲਾ ਹੋ ਗਿਆ ਤੂੰ, ਕੋਈ ਕੰਮ ਨਹੀਂ ਕਰਨਾ, ਜਾਇਆ ਕਰ ਬਾਬੇ ਦੀਪ ਸਿੰਘ ਦੇ ਜੋੜੇ ਝਾੜਿਆ ਕਰ ਜਾ ਕੇ ਉੱਥੇ। ਤੇ ਕੋਈ 4-5 ਲੱਖ ਰੁਪਈਆ ਮਹੀਨੇ ਦਾ ਤੁਰਿਆ ਆਉਂਦੇ ਆ ਇਨਕਮ, ਇੰਨੀ ਕਿਰਪਾ ਉਹਦੀ ਹੋਈ ਹੈ।
ਇੱਥੇ ਆਪਾਂ ਜੋੜਿਆਂ 'ਚ ਸੇਵਾ ਨਿਭਾ ਰਹੇ ਹਾਂ ਤੇ ਮਾਲਕ ਉੱਥੇ ਭਰੀ ਜਾ ਰਿਹਾ ਭੰਡਾਰੇ।
ਮੈਂ ਨਾ ਧੰਨ ਧੰਨ ਕਰਾਈ ਆਉਂਦੇ ਆ ਜੀ। ਕਿੰਨੀ ਕੁ ਵਡਿਆਈ ਦੱਸੀਏ, ਕੋਈ ਲੇਖਾ ਹੀ ਨਹੀਂਗਾ। ਬਹੁਤ ਜ਼ਿਆਦਾ ਘਰੋਂ ਗਰੀਬ ਹਾਂ ਤੇ ਮਹਾਰਾਜ ਨੇ ਸੁਣੀ। ਜਦੋਂ ਮੁੰਡਾ ਇੰਗਲੈਂਡ ਗਿਆ ਵਾ, ਇੰਗਲੈਂਡ ਤੋਂ ਮੇਰੇ ਸਾਂਢੂ ਦੇ ਮੁੰਡੇ ਗਏ 20-20 ਲੱਖ 'ਚ, ਤੇ ਉਹ ਇੱਕ ਮਹੀਨਾ ਬਾਅਦ 'ਚ ਗਿਆ, 13 ਲੱਖ ਰੁਪਈਏ ਚਲੇ ਗਿਆ ਉੱਥੋਂ। ਤੇ ਗਿਆ ਚੌਂਕੀ 'ਚ ਇੱਕ ਦਿਨ ਰਿਹਾ ਅਮਰੀਕਾ ਦੀ 'ਚ, ਤੇ ਇੱਕ ਦਿਨ ਤੋਂ ਬਾਅਦ ਅਗਲੇ ਦਿਨ ਉਹਨਾਂ ਛੱਡ ਦਿੱਤਾ ਵਾ। ਕੋਈ ਉਹਨਾਂ ਨੇ ਕੁਛ ਨਾਲ ਜੋ ਨੈਟ ਨੂਟ ਲਾਉਂਦੇ ਨਾਲ ਕੁਛ ਨਹੀਂ ਲਾਇਆ। ਉਸ ਤੋਂ ਬਾਅਦ 2027 ਦੀ ਤਰੀਕ ਪੈ ਗਈ ਆ ਅਕਤੂਬਰ ਦੀ, ਮਹਾਰਾਜ ਪੱਕਿਆਂ ਕਰ ਦੂਗਾ।
ਤੇ ਕਿਹੜਾ ਦਰ ਆਪਾਂ ਕਹਿ ਸਕਦੇ ਹਾਂ ਕਿ ਇੱਥੇ ਜੋੜੇ ਝਾੜ ਝਾੜ ਕੇ ਦੁਨੀਆ ਦੇ ਰਾਜੇ ਬਣਾ ਦਿੰਦਾ ਪਰਮਾਤਮਾ?
ਮੈਂ ਕਿਹਾ ਕੋਈ ਅੰਤ ਹੀ ਨਹੀਂ ਗਾ ਜੀ, ਕਿਰਪਾ ਹੀ ਇੰਨੀ ਉਹਦੀ ਮਾਲਕ ਦੀ, ਨਾਲ ਹੀ ਤੁਰੇ ਫਿਰਦਾ ਹਰ ਵੇਲੇ।
ਦਿਨ ਮਾੜੇ ਬਹੁਤ ਦੇਖੇ ਪਹਿਲਾਂ, ਪਹਿਲਾਂ ਮਾੜੇ ਦਿਨ ਦੇਖੇ ਪਹਿਲਾਂ,
ਮੈਂ ਨਾ ਜੀ ਬਹੁਤ ਜ਼ਿਆਦਾ ਜੀ ਬਹੁਤ ਮਾੜੇ ਦਿਨ ਵੇਖੇ ਆ।
ਉਹ ਤੇ ਆਈਫੋਨ ਪ੍ਰੋ ਰੱਖਿਆ ਜੀ।
ਇਹ ਵੀ ਬੇਟੇ ਨੇ ਲੈ ਕੇ ਦਿੱਤਾ ਹੈਂ, ਹੁਣ ਤਾਂ ਥੋੜ੍ਹਾ ਵੱਡਾ ਵੀ ਆ ਰਿਹਾ ਵਾ ਅਗਲੇ ਮਹੀਨੇ। ਕਿਰਪਾ ਉਹਦੀ ਮਾਲਕ ਦੀ ਬਹੁਤ ਜ਼ਿਆਦਾ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਸੰਗਤਾਂ ਨੂੰ, ਨੌਜਵਾਨਾਂ ਨੂੰ, ਬਜ਼ੁਰਗ ਇੱਥੇ ਇੰਨੀ ਵੱਡੀ ਗਿਣਤੀ ਚ ਆਉਂਦੇ ਆ, ਕੀ ਵਿਚਾਰ ਨੇ ਦਿਲ ਦੇ?
ਚਲੋ ਜੀ, ਵਿਚਾਰ ਤੇ ਮੈਂ ਵੀ ਬਣਾਇਆ ਵਾ ਆਪਣਾ ਦਾੜਾ ਦੂੜਾ ਰੱਖ ਕੇ ਅੰਮ੍ਰਿਤ ਛਕਣ ਦਾ। ਬਾਬਾ ਕਰੀ ਜਾਂਦਾ ਕਿਰਪਾ। ਪਹਿਲਾਂ ਤੇ ਕਲੀਨ ਸ਼ੇਵ ਹੀ ਹੁੰਨਾ, ਹੁਣ ਦਾੜਾ ਦੂੜਾ ਇੰਨਾ ਕੁ ਰੱਖ ਲਿਆ ਵਾ, ਹੋਰ ਰੱਖ ਕੇ ਫਿਰ ਅੰਮ੍ਰਿਤ ਛਕਾਂਗੇ। ਤੇ ਨੌਜਵਾਨਾਂ ਨੂੰ ਕਹਿੰਦੇ ਆ ਵੀ ਅੰਮ੍ਰਿਤ ਛਕੋ, ਗੁਰੂ ਨਾਲ ਜੁੜੋ, ਆਇਆ ਕਰੋ ਐਤਵਾਰ। ਐਤਵਾਰ ਆਣ ਕੇ ਤੇ ਵੇਖੋ, 2-4 ਮਹੀਨੇ ਆਣ ਕੇ ਵੇਖੋ। ਜਦੋਂ
ਆਪਾਂ ਛਕਾਂਗੇ ਤੇ ਫੇਰ ਹੀ ਉਹ ਦੂਜੇ ਛਕਣਗੇ।
ਅੱਜ ਕੱਲ੍ਹ ਤੇ ਯੂਪੀ ਵਾਲੇ ਵੀ ਕਹਿੰਦੇ ਆ ਗੁਰੂ ਵਾਲੇ ਬਣੀਏ ਵੀਰ ਜੀ।
ਜੇ ਆਪਾਂ ਨਹੀਂ ਗੁਰੂ ਵਾਲੇ ਬਣਾਂਗੇ ਤੇ ਫਿਰ ਦੂਜੇ ਕਿੱਦਾਂ ਗੁਰੂ ਵਾਲੇ ਬਣਨਗੇ ਜੀ? ਆਪਾਂ ਤੇ ਵੇਖੋ ਇੱਦਾਂ ਹੋਏ ਆ, ਆਪਾਂ ਇੰਨੀਆਂ ਬਾਬੇ ਜੀ ਦਾਤੀਆਂ, ਤੇ ਬਾਬਾ ਜੀ ਇਹ ਨਹੀਂ ਕਹਿੰਦਾ ਕਿ ਤੂੰ ਵੀ ਸਿੰਘਾ ਸਿੰਘ ਬਣ। ਇਹ ਉਹਨੇ ਇਹਨੂੰ ਨਹੀਂ ਕਿਹਾ, ਉਦੋਂ ਤਾਂ ਨਹੀਂ ਕਿਹਾ ਕਿ ਬਾਬਾ ਤੂੰ ਸਿੰਘ ਬਣ, ਸਿੰਘ ਸਾਜ, ਦੂਜਿਆਂ ਨੂੰ ਵੀ ਦੱਸ ਕਿ ਸਿੰਘ ਬਣੋ, ਅੰਮ੍ਰਿਤ ਛਕੋ ਤੇ ਗੁਰੂ ਦਾ ਲੱਖੋ। ਬਾਬਾ ਫੇਰ ਹੀ ਵਾਧੂ ਕੁਝ ਦਿੰਦਾ ਵਾ, ਵਾਧੂ ਕੁਝ ਦਿੰਦਾ ਬਾਪੂ ਦੇ। ਬਾਪੂ ਦੇ ਘਰ ਮੈਨੂੰ 8-9 ਸਾਲ ਹੋ ਗਏ ਜੀ।
ਬਾਪੂ ਜੀ, ਆਪਾਂ ਨੂੰ ਕਿੰਨੇ ਸਾਲ ਹੋ ਗਏ ਇੱਥੇ ਆਉਂਦੇ ਆ? ਕੀ ਕੁਛ ਕਰਿਸ਼ਮੇ ਵੇਖੇ ਇਸ ਦਰ ਤੇ, ਕੀ ਕੋਈ ਦਿਲ ਦਾ ਕੋਈ ਅਜਿਹਾ
ਮੈਂ ਤੇ ਬਾਪੂ ਜੀ ਦੇ ਬਹੁਤ ਹੀ ਬਹੁਤ, ਮੈਂ ਤੇ ਬਾਪੂ ਜੀ ਦੇ ਕਰਿਸ਼ਮੇ ਵੇਖੇ ਆ। ਬਾਪੂ ਜੀ ਦੀ ਬੇਅੰਤੀ ਮਾਇਆ ਜੀ, ਬੇਅੰਤੀ ਮੇਰਾ ਬਾਪੂ ਜੀ ਦੀਆਂ। ਮੇਰੇ ਦੋਨੋਂ ਬੇਟੇ ਬਾਹਰ ਆ, ਦੋਨੋਂ ਹੀ ਪੀਆਰ ਆ, ਇੱਕ ਮੇਰੀ ਬੇਟੀ ਡਾਕਟਰ ਆ। ਮਹਾਰਾਜ ਦੀ ਕਿਰਪਾ ਵਾ ਜੀ, ਬਾਪੂ ਦੀ ਕਿਰਪਾ ਵਾ। ਮੇਰੇ ਬੇਟਿਆਂ ਦੇ ਆਰਾਮ ਨਾਲ ਡੈਡੀ ਘਰ ਬਹੋ, ਆਰਾਮ ਨਾਲ ਆਪਣੇ ਗੁਰਦੁਆਰੇ ਜਾ, ਆਪਣਾ ਗੁਰਦੁਆਰੇ ਇੱਥੇ ਆਈਦਾ ਜੀ, ਇੱਥੇ ਸੇਵਾ ਕਰੀਦੀ ਆ। ਪਹਿਲਾਂ 5-6 ਸਾਲ ਸਾਈਕਲ 'ਤੇ ਸੇਵਾ ਕੀਤੀ ਆ, ਆਪਾਂ ਨੂੰ ਹੁਣ ਇੱਥੇ 3-4 ਸਾਲ ਹੋ ਗਏ ਜੋੜੇ ਘਰ ਸੇਵਾ ਕਰਦੇ ਆ, ਮਹਾਰਾਜ ਦੀ ਸੇਵਾ ਕਰੀਦੀ ਆ। ਗੁਰੂ ਦਾ ਅੰਮ੍ਰਿਤ ਛਕਿਆ, ਗੁਰੂ ਵਾਲੇ ਬਣੇ ਆ। ਅਸੀਂ ਚਾਹੁੰਦੇ ਆ ਗੁਰੂ ਵਾਲੇ ਬਣੋ, ਅੰਮ੍ਰਿਤ ਛਕੋ। ਜੋ ਅੰਮ੍ਰਿਤ ਛਕੋਗੇ ਸਭ ਕੁਛ ਉੱਥੇ ਮਿਲਣਾ ਤੁਹਾਨੂੰ।
ਬਦਲਾਅ ਮਹਿਸੂਸ ਹੁੰਦਾ ਜ਼ਿੰਦਗੀ 'ਚ?
ਹਾਂ, ਸਭ ਕੁਝ ਜੀ, ਸਭ ਕੁਝ, ਹਰ ਇੱਕ ਚੀਜ਼ ਤੋਂ ਬਚੋਗੇ, ਦੁੱਖ ਦਾਰੂ ਸਭ ਹਰ ਇੱਕ ਚੀਜ਼ ਤੋਂ ਬਚੋਗੇ। ਜੇ ਮਹਾਰਾਜ ਘਰ ਆਓਗੇ ਦੁੱਖ ਦਾਰੂ ਤੋਂ ਬਚੋਗੇ। ਅੰਮ੍ਰਿਤ ਵੇਲੇ ਆਓ, ਮਹਾਰਾਜ ਦਾ ਨਾਮ ਜਪੋ। ਬਾਪੂ ਦੇ ਘਰ ਘਾਟਾ ਨਹੀਂ ਕੋਈ ਵੀ। ਬਾਪੂ ਜੀ ਬਹੁਤ ਕੁਝ ਦਿੰਦੇ ਆ, ਬਹੁਤ ਕੁਝ ਦਿੰਦੇ ਆ ਤੇ ਬਹੁਤ ਕੁਝ ਦਿੱਤਾ ਵੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਪੂ ਜੀ ਮੌਜੂਦ ਹੈਗੇ ਆ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਉਹਨਾਂ ਦੱਸ ਹੀ ਦਿੱਤਾ ਜੋ ਦੱਸਣਾ, ਮੈਂ ਹੀ ਦੱਸਣਾ।
ਨਹੀਂ, ਸਭ ਦੀ ਆਪਣੀ ਆਪਣੀਆਂ ਕਹਾਣੀਆਂ, ਸਭ ਦੀ ਆਪਣੀ ਸ਼ਰਧਾ।
ਸਾਡੀ ਸ਼ਰਧਾ ਤੁਹਾਡੇ ਤੱਕ ਹੀ ਆ, ਚਰਨਾਂ ਤੱਕ। ਉਹਨੇ ਠੀਕ ਨਾ ਹੀ ਪੁੱਛੋ, ਲੋਕਾਂ ਕਹਿਣਾ ਹਉਮੈ ਬੜੀ ਆ।
ਬਾਪੂ ਜੀ ਤਾਂ ਕਿੰਨੇ ਸਾਲ ਹੋ ਗਏ ਹੁੰਦੇ ਆ? ਨਹੀਂ ਨਹੀਂ, ਹਉਮੈ ਨਹੀਂ, ਇਹ ਆਪਾਂ ਸੰਗਤਾਂ ਦਾ ਵਿਸ਼ਵਾਸ ਵੱਧਦਾ ਜਦੋਂ ਆਪਾਂ ਆਪਣੀ ਕਿੱਸੇ ਕਹਾਣੀਆਂ ਦੱਸਦੇ ਹਾਂ, ਸੰਗਤਾਂ ਦਾ ਵਿਸ਼ਵਾਸ ਵੱਧਦਾ।
ਨਹੀਂ ਨਹੀਂ, ਨਾ ਪੁੱਛੋ, ਜਾਣਦੇ ਹੋ ਮੇਰੀ ਹਉਮੈ ਵਾਦੀ ਆ। ਆਹ ਮਸਾਲੇ ਵਾਸਤੇ ਨਹੀਂ।
ਚਲੋ ਕੋਈ ਨਹੀਂ। ਤਾਂ ਬਿਲਕੁਲ ਤੁਸੀਂ ਦੇਖੋ ਸੇਵਾ ਨਿਭਾ ਰਹੇ ਆ ਬਾਪੂ ਜੀ, ਤੇ ਬੜੀ ਵੱਡੀ ਗੱਲ ਹੈ। ਕਹਿੰਦੇ ਕਿ ਨਹੀਂ ਦੱਸਣਾ, ਹਉਮੈ ਵੱਧਦੀ ਹੈ, ਨਹੀਂ ਕਹਿਣਾ, ਤਾਂ ਚਲੋ ਠੀਕ ਹੈ, ਲੇਕਿਨ ਬੜੀ ਵੱਡੀ ਗਿਣਤੀ ਜਿੱਥੇ ਨੌਜਵਾਨ ਵੀ ਬੈਠੇ ਹੁੰਦੇ ਆ। ਸੋ ਬਿਲਕੁਲ ਤੁਸੀਂ ਦੇਖੋ ਬੜੀ ਵੱਡੀ ਗਿਣਤੀ ਜਿੱਥੇ ਸੰਗਤ ਪਹੁੰਚੀ ਹੈ। ਸੋ ਬਿਲਕੁਲ ਸੰਗਤ ਜੀ, ਤੁਸੀਂ ਤਸਵੀਰਾਂ ਦੇਖੀਆਂ ਕਿਸ ਤਰੀਕੇ ਨਾਲ ਜੋੜੇ ਘਰ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਇੱਥੇ ਸੇਵਾ ਨਿਭਾ ਰਹੀ ਹੈ। ਸੋ ਬਹੁਤ ਵਧੀਆ ਸੁਨੇਹਾ ਕਿਤੇ ਨਾ ਕਿਤੇ ਅੱਜ ਜ਼ਰੂਰਤ ਹੈ ਸੰਗਤ ਨੂੰ ਜੁੜਨ ਦੀ, ਇੱਥੇ ਆਉਣ ਦੀ ਬਾਬਾ ਜੀ ਦੇ ਦਰ ਤੇ, ਕਿਉਂਕਿ ਸਕੂਨ ਅਸੀਂ ਭਾਲਦੇ ਫਿਰਦੇ ਹਾਂ, ਲੇਕਿਨ ਜਿਹੜਾ ਸਕੂਨ ਹੈ ਅਸਲੀ ਇਸ ਦਰ ਤੋਂ ਹੀ ਮਿਲਣਾ ਹੈ। ਸੋ ਬਹੁਤ ਵਧੀਆ ਸੁਨੇਹਾ ਲੱਗਾ ਸਾਰੀ ਸੰਗਤ ਦਾ, ਤੇ ਤੁਸੀਂ ਵੀ ਜ਼ਰੂਰ ਘਰ ਬੈਠੇ ਕਮੈਂਟ ਸੈਕਸ਼ਨ ਦੇ ਵਿੱਚ ਹਾਜ਼ਰੀ ਲਗਾ ਕੇ ਜ਼ਰੂਰ ਦੱਸਿਓ ਚੌਪਹਿਰਾ ਸਾਹਿਬ ਦੇ ਵਿੱਚ ਜਦੋਂ ਇਸ ਤਰੀਕੇ ਨਾਲ ਸੰਗਤ ਨੂੰ ਸੇਵਾ ਨਿਭਾਉਂਦੇ ਦੇਖਦੇ ਹੋ ਕੀ ਕੁਝ ਮਹਿਸੂਸ ਕਰਦੇ ਹੋ।